ਲੋ ਜੀ, ਪਿੰਡ ਤਲਵੰਡੀ ਸਲੇਮ ਤੋਂ ਇੱਕ ਵਾਰ ਫੇਰ ਸਾਰਿਆਂ ਦਾ welcome ਕਰਦੇ ਹਾਂ ਸਾਡੀ ਵੀਡੀਓ ਦੇ ਵਿੱਚ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਕਿੱਥੇ ਆ ਗਏ ਸੀ? ਆਪਾਂ ਇੱਧਰ ਭਾਈ ਹੁਣਾਂ ਵੱਲ ਆ ਗਏ ਸੀਗੇ। ਇੱਧਰ ਤਿਆਰ ਹੋਈ ਜਾਂਦੇ, ਚਾਹ ਪੀ ਜਾਂਦੇ ਆ ਮੋਟਰ ਤੇ, ਕੱਪੜੇ ਇਹਨਾਂ ਮੰਗਾ ਲਏ ਸੀਗੇ ਤੇ ਇੱਥੋਂ ਆਪਾਂ ਹੁਣ ਜਾਣਾ ਸ਼ਹਿਰ Nkodhar ਨੂੰ। ਆਹ ਬੰਦੇ ਲਾਏ ਹੋਏ ਆ ਇਹਨਾਂ ਨੇ ਝੋਨੇ ਦੇ ਵਿੱਚੋਂ ਕੱਖ ਕੱਢਣ ਦੇ ਲਈ ਤੇ ਇਹਨਾਂ ਦਾ ਚਾਹ ਪਾਣੀ ਛੱਲਾ ਲਿਆਂਦਾ ਆਪਾਂ। ਤੇ ਆਪਾਂ ਇੱਥੋਂ ਚੱਲਦੇ ਹਾਂ Nkodhar ਨੂੰ। ਉਹ ਆਪਣੇ ਭਲਵਾਨ ਜੀ ਨੂੰ ਪਤਾ ਕੰਮ ਕੀ ਆ। ਤੇ ਫਿਲਹਾਲ ਆਪਾਂ ਵਿਹਲੇ ਸੀਗੇ ਘਰੇ ਤੇ ਇੱਧਰ ਨੂੰ ਆ ਗਏ ਹਾਂ, ਤੇ ਤਿਆਰੀਆਂ ਆਪਣੀਆਂ ਪੂਰੀਆਂ। ਤੇ ਬਾਕੀ ਅੱਜ ਕੀ ਕੁਛ ਕਰਾਂਗੇ ਉਹ ਤੁਹਾਨੂੰ ਵੀਡੀਓ 'ਚ ਨਾਲ ਦੀ ਨਾਲ ਖਾਸ ਜਾਂ ਨਾ ਖਾਸ ਜੋ ਵੀ ਹੋਇਆ ਸਾਰਾ ਕੁਛ ਦਿਖਾਉਂਦੇ ਜਾਵਾਂਗੇ। ਤੇ ਬਾਕੀ ਵੀਡੀਓ ਤੇ ਬਣੇ ਰਹਿਣਾ ਤੇ ਆਪਾਂ ਨੂੰ ਭਰਵਾਂ ਥੋੜ੍ਹਾ ਜਿਹਾ ਆਪਣਾ ਪਿਆਰ ਸਤਿਕਾਰ ਦਿੰਦੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹਿਣਾ, ਕੋਈ ਖਰਚਾ ਨਹੀਂ ਆਉਂਦਾ ਉਹਦੇ ਉੱਤੇ। ਤੇ ਬਾਕੀ ਭਾਈ ਹੁਣਾਂ ਨੂੰ ਹੁਣ ਆਪਾਂ ਨਾਲ ਲੈ ਕੇ, ਕਿੱਥੇ ਗਏ ਆ, ਤੇ ਤੁਰਦੇ ਆਪਾਂ ਸ਼ਹਿਰ Nkodhar ਨੂੰ। ਬਾਕੀ ਕੀ ਕੁਛ ਅੱਜ ਦਾ ਆਪਣਾ ਸ਼ਡਿਊਲ ਰਹਿੰਦਾ ਵਾ, ਉਹ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਤੇ ਇੱਧਰ ਆ ਭਾਈ ਹੁਣਾਂ ਦਾ ਪੈਲੀ ਬੰਨਾ ਵਾ, ਝੋਨੇ 'ਚੋਂ ਕੱਖ ਕਢਾਈ ਜਾਂਦੇ ਆ ਤੇ ਤਿਆਰੀਆਂ ਆਪਾਂ ਲਈਆਂ ਕਰ। ਚਲੋ ਰਾਹ 'ਚ ਮਿਲਦੇ ਆ ਸ਼ਹਿਰ Nkodhar ਦੀਆਂ ਸੈਰਾਂ ਤੇ। ਲਓ ਵੀ ਆਪਾਂ ਮਿੱਤਰੋ ਪਹੁੰਚ ਗਏ Nkodhar। ਇਹ ਆ ਪ੍ਰੈਸ ਕਾਨਫਰੰਸ। Nkodhar city ਥਾਣੇ ਚੋਂ SHO ਤੇ SSP ਤੇ SPD ਤੇ ਹੋਰ ਪੁਲਿਸ ਮੁਲਾਜ਼ਮ ਸੀਗੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਯੁੱਧ ਨਸ਼ਿਆਂ ਵਿਰੁੱਧ ਵਿੱਚ ਕਾਨਫਰੰਸ ਬਦੌਲਤ ਕੀਤੀ ਗਈ। ਤੇ ਇਲਾਕਾ ਨਿਵਾਸੀ ਸੀ, ਪੰਚਾਇਤ ਮੈਂਬਰ ਸੀ, ਸਰਪੰਚ ਪੰਚ ਸੀਗੇ। Nkodhar ਨੂੰ ਜਿੰਨੇ ਪਿੰਡ ਪੈਂਦੇ, ਸਾਰੇ ਸਰਪੰਚ ਪੰਚ ਇੱਥੇ ਪਹੁੰਚੇ ਸੀਗੇ ਤੇ ਹੋਰ ਮੋਹਤਬਰ ਬੰਦੇ ਸਾਰੇ ਸੀਗੇ, ਤੇ ਜਿਨ੍ਹਾਂ ਨੇ ਇਲਾਕੇ ਬਾਰੇ, ਪਿੰਡਾਂ ਬਾਰੇ ਤੇ ਸ਼ਹਿਰ ਵਿੱਚ ਹੋ ਰਹੀਆਂ ਦੁਰਘਟਨਾਵਾਂ ਬਾਰੇ ਸਾਰੀਆਂ ਗੱਲਾਂ ਬਾਤਾਂ ਕੀਤੀਆਂ।
ਉਹਦੇ ਵਿੱਚ ਬੜੇ ਸਾਰਥਕ ਜਿਹੜੇ ਆ ਉਹ ਸਾਨੂੰ ਦੇਖਣ ਨੂੰ ਮਿਲੇ ਆ। ਔਰ ਇਹ ਸਾਰਾ ਜੋ ਕੰਮ ਹੋਇਆ ਹੈਗਾ, ਇਹ ਇਕੱਲਾ ਪੁਲਿਸ ਨੇ ਨਹੀਂ ਕੀਤਾ, ਇਹ ਤੁਹਾਡੇ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਸ ਮੁਕਾਮ ਤੇ ਪੁੱਜੇ ਹਾਂ। ਜਿਵੇਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਅਰਸੇ ਦਰਮਿਆਨ ਜਿਹੜਾ ਅੱਤਵਾਦ ਚੱਲਿਆ, ਅੱਤਵਾਦ ਦਾ ਸੰਤਾਪ ਵੀ ਅਸੀਂ ਭੋਗਿਆ ਸਾਰੇ ਲੋਕਾਂ ਨੇ, ਔਰ ਅਸੀਂ ਉਹਦੇ ਵਿੱਚ ਵੀ ਵਰਕ ਕੀਤਾ ਹੈਗਾ। ਜਿਹੜਾ ਮਾੜੇ ਚੀਜ਼ਾਂ ਹੈਗੀਆਂ, ਉਹਨਾਂ ਨੂੰ ਪਤਾ ਲੱਗੇ ਜਿਹੜੀ ਹੈਲਥ ਹੈ, ਹੈਲਥ is wealth ਹੈ। ਜਿਹੜੀ ਸਿਹਤ ਹੈਗੀ, ਉਹ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਔਰ ਅਸੀਂ
ਲੋ, ਘੰਟਾ ਡੇਢ ਘੰਟਾ ਚੱਲੀ ਪ੍ਰੈਸ ਕਾਨਫਰੰਸ, ਜਿਹਦੇ ਵਿੱਚ ਬਹੁਤ ਵਧੀਆ ਸੁਝਾਅ ਰੱਖੇ ਆਪਣੇ ਬੁਲਾਰੇ ਜਿਹੜੇ ਆਏ ਸੀਗੇ ਤੇ ਜਿਹੜੇ ਐਕਟਿਵ ਰਹਿੰਦੇ ਆ ਹਰ ਟਾਈਮ ਆਪਣੇ ਇਲਾਕੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ। ਸਰਪੰਚਾਂ ਪੰਚਾਂ ਦੇ ਵੱਲੋਂ ਸੁਝਾਅ ਰੱਖੇ ਗਏ ਕਿ ਪਿੰਡਾਂ ਵਿੱਚ ਕੀ ਜ਼ਰੂਰਤਾਂ ਵਾ, ਕੀ ਸਮੱਸਿਆਵਾਂ, ਕੀ ਸਾਨੂੰ ਚਾਹੀਦਾ ਵਾ, ਹਰ ਚੀਜ਼ ਦੇ ਬਾਰੇ ਇੱਥੇ ਗੱਲਬਾਤ ਕੀਤੀ ਗਈ। ਵਧੀਆ ਸੁਝਾਅ ਰੱਖੇ। ਇਹ ਆਪਣੇ ਪਿੰਡ ਦੇ ਸਰਪੰਚ ਸਾਹਿਬ ਆ, ਮੈਂਬਰ ਸਾਹਿਬ ਆ, ਮੈਂਬਰ ਪੰਚਾਇਤ ਸੀਗੇ ਤੇ SPD ਸਾਹਿਬ। ਅਲਵਿਦਾ ਕਹਿੰਦੇ ਪ੍ਰੈਸ ਕਾਨਫਰੰਸ ਨੂੰ। ਤੇ ਇਸੇ ਦੇ ਨਾਲ ਆਪਾਂ ਵੀ ਪ੍ਰੈਸ ਕਾਨਫਰੰਸ ਤੋਂ ਅਲਵਿਦਾ ਲਈ ਤੇ ਆਪਾਂ ਵੀ ਚੱਲ ਪਏ ਬਾਹਰ ਨੂੰ। ਲਓ ਜੀ, ਇਹ ਸੀ ਅੱਜ ਮੀਟਿੰਗ ਹੋਈ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਤੇ ਉਹਦੇ ਸੈਂਸ ਵਿੱਚ ਸੀ ਸਾਰੀ। ਬਾਕੀ ਆਪਾਂ ਤੁਹਾਨੂੰ ਸਾਰਾ ਦਿਖਾ ਹੀ ਦਿੱਤਾ ਵਾ। ਤੇ ਇੱਧਰ ਆਪਣੇ ਸਾਰੇ ਪਿੰਡ ਦੇ ਪੰਚਾਇਤ ਮੈਂਬਰ ਆ। ਬਾਹਰ ਮੌਸਮ ਹੋ ਗਿਆ ਥੋੜ੍ਹਾ ਜਿਹਾ ਬੱਦਲਵਾਈ। ਸ਼ਹਿਰ Nkodhar ਆਪਾਂ ਗੇੜਾ ਕੱਢ ਆਏ ਆ ਤੇ ਵਰਦੀ 'ਚ ਫੇਰ ਆ ਗਏ ਆ ਤੇ ਫੇਰ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਝੋਨੇ ਤੋਂ, ਤੇ ਝੋਨੇ ਵਾਲੀ ਫੇਰ ਚੱਲੇ ਆ ਕੱਖ ਕੱਢਣ। ਤੇ ਉੱਧਰੋਂ ਭਾਜੀ ਦਾ ਫੋਨ ਆ ਗਿਆ, ਚੱਲਦੇ ਹੁਣ ਆਪਾਂ ਭਾਜੀ ਕੋਲ ਪਹਿਲਾਂ, ਉਹਨਾਂ ਨਾਲ ਲੈ ਕੇ ਪਹੁੰਚਦੇ ਆ ਦੂਜੀ ਮੋਟਰ ਤੇ। ਤੇ ਬਾਕੀ ਮਾਹੌਲ ਪਿੰਡ ਦਾ ਥੋੜ੍ਹਾ ਜਿਹਾ ਏਦਾਂ ਕੁ ਦਾ, ਸੁੰਨੀਆਂ ਗਲੀਆਂ, ਉੱਤੋਂ ਬੱਦਲ, ਕੋਈ ਰੌਣਕ ਨਹੀਂ। ਇੱਕ ਜਿੰਦਾ ਇੱਧਰ ਲੱਗਾ ਹੋਇਆ, ਇੱਕ ਜਿੰਦਾ ਇੱਧਰ ਲੱਗਾ ਹੋਇਆ, ਇੱਧਰਲੀ ਗਲੀ ਵੀ ਖਾਲੀ। ਬਸ ਏਦਾਂ ਕੁ ਦਾ ਹੀ ਮਾਹੌਲ ਹੈ ਆਪਣਾ। ਤੇ ਜਿੱਥੇ ਆਪਾਂ ਗਏ ਸੀ ਯੁੱਧ ਨਸ਼ਿਆਂ ਵਿਰੁੱਧ, ਉੱਥੇ ਉਸ ਦੇ ਅਕੋਰਡਿੰਗ ਮੀਟਿੰਗ ਸੀਗੀ ਆਪਣੀ ਸਾਰਿਆਂ ਦੀ, ਜਿੰਨਾ ਏਰੀਏ ਦੇ ਸਰਪੰਚ, ਪੰਚ ਤੇ ਹੋਰ ਜਿੰਨੇ ਕਹਿ ਲਓ ਕਿ ਮੋਹਤਬਰ ਮੈਂਬਰ ਹੁੰਦੇ ਆ ਜਾਂ ਪਬਲਿਕ, ਉਹਨਾਂ ਦੇ ਕਰਕੇ ਉੱਥੇ ਗਏ ਸੀਗੇ। ਤਾਂ ਹੁਣ ਆਪਾਂ ਫੇਰ ਪੁਰਾਣੀਆਂ ਡਿਊਟੀਆਂ ਤੇ ਚੱਲਦੇ ਆਂ। ਇੱਧਰ ਪਾਈਆਂ ਧੁੱਪੇ ਲਾਲ ਮਿਰਚਾਂ ਸੁੱਕਣੀਆਂ ਤੇ ਝੋਨੇ ਚੋਂ ਕੱਢ ਆਉਂਦਾ ਕੱਖ।
ایدھر بیٹھے بندے تے لیاندی آپاں چاہ پانی۔
چک دیو کم، ہوا چل پئی دے۔
ہوا ٹھنڈی ٹھنڈی چل پئی آ۔
میں بھانڈے لے کے جانے۔
چاہ پی کے فٹافٹ تے نبیڑ دیو کم۔ موٹرسائیکل جانا؟
ہاں، فیر لے جانا ہن آپاں۔
چلو فیر۔ ایداں دا ماحول تاں ہوا تاں سچی ٹھنڈی لگن لگ پئی آ۔ ہاں، چک تے پھٹے۔ کنا کو رہ گیا کم؟
کم رہ گیا یار، باقی ہو گئے۔
جڑاں چوں وڈھیو میرا بھرا ساڈا۔ توں دیو دوا دا۔
جھونے چ پانی ہو گیا چھڈن والا تے اج چلدی آ داتی۔ سکا ای پیا، میں اوہی کہیا کہ پانی چھڈن والا ہو گیا جھونے دے وچ۔ ککھ بنے تے دوائی آہ بنے تے پائی آ کہ ایدھر ای پائی آ ہلے؟ دوائی پا تی ہے نا۔ لو وی، دوائی گھاہ مارن والی پا کے بنے تے، تے باقی وچوں ککھ کڈھ ہوندا وا۔ تے ایدھر لگا وچالے امب دا بوٹا۔ ہوا وی ٹھنڈی جیہی ਚੱਲ پئی آ۔ لو جی، اینا کو کم آ۔ ہن بندے لا تے آ تے جا کے پٹھے دتھے دا کردے آ بھائی دے نال کی کردا۔ تے ایدھر چلا تی آپاں موٹر، جھونے نوں چھڈتا پانی ہیٹھلے نوں، ایدھر نوں۔ آہ اپرلے جیہڑا بھریا ہویا وا۔ تے ایدھر بندے چاہ پانی پی جاندے اپنا، تے فیر لگن گے تھوڑا جیہا چاہ پانی پی کے اپنا کم کرن۔ ہو گیا تہاڈا پٹھیاں the time, تہانوں کھوا لئیے ہن کچھ۔ آ وڈھ لئیے۔ کرنی مشین سٹارٹ وے۔ لو بھلوان تاں لگ گیا ڈیوٹیاں تے۔ کرنی مشین سٹارٹ۔ اسیں اڈدے آسرے تیرے۔ لو وی، ایدھر بیٹھیاں اپنیاں مجھاں تے ایدھر گائیاں۔ اوہ آ پچھے ہٹا کے تے فیر چلاؤنے مشین۔
ਲੋ ਜੀ, ਪੱਠੇ ਕੁਤਰ ਕੇ, ਪੱਠੇ ਪਾ ਕੇ।
ਬਾਹਰ ਢੇਰ ਤੋੜ ਲیا ਬੱਕਰੀ ਨੇ।
ਬੱਕਰੀ ਨੂੰ ਤੋੜਨੀ ਢੇਰ ਕਰ ਲਿਆ ਸੀ।
ਉਹ
ਵਿਹਲੇ ਹੋ ਗਏ ਆ। ਤੇ ਇੱਧਰ ਭਲਵਾਨ ਜੀ ਨੇ ਪੱਠੇ ਖੁਰਲੀਆਂ 'ਚ ਸੁੱਟ ਤੇ ਆ।
ਸਾਨੂੰ ਗਿਫਟ ਦਿੱਤਾ ਸਰਪੰਚ ਨੇ, ਇਨਾਮ ਦਿੱਤਾ।
ਲੈ, ਇਹ ਸਰਪੰਚ ਵੱਲੋਂ ਹੋਇਆ ਗਿਫਟ ਭਾਜੀ ਨੂੰ, ਪੰਚ ਸਾਹਿਬ ਨੂੰ ਹੋਇਆ ਵਾ ਸਰਪੰਚ ਵੱਲੋਂ ਗਿਫਟ, ਪੰਚਾਇਤ ਮੈਂਬਰ ਨੂੰ ਗਿਫਟ ਹੋਇਆ ਵਾ ਪੰਚਾਇਤ ਵੱਲੋਂ। ਲੋ ਜੀ, ਇੱਕ ਕੰਮ ਆਪਾਂ ਲੱਗੇ ਆਂ ਹੋਰ ਕਰਨ। ਉਹ ਗੱਡੀ ਸਾਹਮਣੇ ਖੜ੍ਹੀ ਆ, ਇੱਥੋਂ ਸਾਫ਼ ਕਰਕੇ ਆਪਾਂ ਸਾਰੀ ਜਗ੍ਹਾ ਤੇ ਗੱਡੀ ਇੱਧਰ ਕਰਨੀ ਆ। ਗੱਡੀ ਕੱਢੀਏ ਪੱਧਰੇ ਥਾਂ ਮਾੜੀ ਜਿਹੀ, ਗੱਡੀ ਬਾਹਲੀ ਟਾਈਮ ਦੀ ਇੱਥੇ ਖੜ੍ਹੀ ਆ। ਕਰਦੇ ਆਂ ਹੌਲੀ ਹੌਲੀ ਸਾਫ਼ ਸਫਾਈ। ਲੈ ਮਿੱਤਰੋ, ਆਪਣੀ ਹੋ ਗਈ ਸਫਾਈ ਸਾਰੀ। ਹੁਣ ਆਪਾਂ ਗੱਡੀ ਇੱਧਰ ਕਰਦੇ ਆਂ ਤੇ ਗੱਡੀ ਦਾ ਥੋੜ੍ਹਾ ਕੰਮ ਖਰਾਬ ਜਿਹਾ ਹੋਇਆ ਵਾ, ਟਾਇਰ ਟੂਰ ਤਾਂਹ ਚੱਕਣੇ ਆ, ਜੈਕ ਤੇ ਲਾ ਕੇ ਇੱਟਾਂ ਉਟਾਂ ਲਾਉਣੇ ਤੇ ਆਪਾਂ ਥੱਲੇ। ਤੇ ਪ੍ਰੋਬਲਮ ਇਹ 'ਚ ਕੀ ਆ, ਫੇਰ ਤੁਹਾਨੂੰ ਬਾਅਦ ਚ ਆਪਾਂ ਦੱਸਦੇ ਆਂ। ਪਹਿਲਾਂ ਗੱਡੀ ਬਾਹਰ ਕੱਢੀਏ। ਲਓ ਜੀ, ਗੱਡੀ ਕੱਢ ਕੇ ਆਪਾਂ ਦਿੱਤੀ ਇੱਥੇ ਲਾ, ਸਾਫ਼ ਕੀਤਾ ਥਾਂ। ਹੁਣ ਲਾਉਣੇ ਇਹਨੂੰ ਜੈਕ ਤੇ ਲਾ ਕੇ ਦੇਖਦੇ ਆਂ, ਜਾਂ ਫਿਰ ਟਾਇਰਾਂ 'ਚ ਹਵਾ ਹੁਵਾ ਭਰਦੇ ਆਂ ਇਹਦੇ, ਤੇ ਫੇਰ ਦੇਖਦੇ ਆਂ। ਇਹਦੀ ਸੈਲਫ ਮਾਰ ਕੇ ਇੱਦਾਂ ਈ ਖੜ੍ਹੀ ਕੀਤੀ ਆ। ਇਹਦੀ RC ਸਾਡੀ ਲੱਭ ਕੇ ਤੇ ਫੇਰ ਤੇ ਬਾਹਰ ਚਲਾਉਣੀ ਸ਼ੁਰੂ ਕਰਾਂਗੇ। ਗੱਡੀ ਤਾਂ ਸਾਹ ਨੇ ਐਵੇਂ ਕਬਾੜ 'ਚ ਖੜ੍ਹੀ ਕੀਤੀ ਹੋਈ ਸੀਗੀ ਇੱਦਾਂ।
ਚਲੋ ਬਾਕੀ ਕਰਦੇ ਇਹਦੀ ਸੈਟਿੰਗ ਸੂਟਿੰਗ ਹੌਲੀ ਹੌਲੀ। ਹੁਣ ਪ੍ਰਧਾਨ ਸਾਹਿਬ ਇੱਧਰ ਲੱਗ ਪਏ ਸਫਾਈਆਂ ਕਰਨ ਗਾਂਹ ਵਾਲੀਆਂ। ਇਹਨਾਂ ਦਾ ਆਪਾਂ ਕਹਿਣਾ ਆਪਾਂ ਤੁਹਾਨੂੰ ਦਿਖਾਇਆ ਨਹੀਂ, ਹੁਣ ਦਾ ਦੇਖ ਲਓ ਜਿੰਨਾ ਇੱਥੋਂ ਅਸੀਂ ਅੱਜ ਦੋ ਰੇਹੜੀਆਂ ਭਰ ਕੇ ਨਰਕ ਚੱਕਿਆ ਤੇ ਗੱਡੀ ਦੀ ਵੀ ਜ਼ਿੰਦਗੀ ਬਣਾਈ, ਗੱਡੀ ਬਾਹਰ ਕੱਢ ਕੇ ਇੱਥੇ ਖੜ੍ਹੀ ਕੀਤੀ। ਕਿਉਂ ਏਦਾਂ ਈ ਆ? ਆਇਆ ਠੇਂਗਣੇ। ਏ ਮੈਂ ਹਾਂ, ਕਿੱਧਰ ਚੱਲੀ ਆਂ? ਇੱਧਰ ਮੁੜ। ਤੈਨੂੰ ਲੱਤ ਲੁੱਤ ਵੱਜਣੀ ਆ, ਇੱਧਰ ਆ ਜਾ। ਉਹ ਡਰਦੀ ਲੱਤ ਤੋਂ। ਲਓ ਜੀ, ਇਹ ਸੀ ਆਪਣੀ ਸਾਫ਼ ਸਫਾਈ ਜਿਹੜੀ ਆਪਾਂ ਥੋੜ੍ਹੀ ਬਹੁਤੀ ਕਰ ਲਈ ਆ ਤੇ ਗੱਡੀ ਬਾਹਰ ਕੱਢ ਲਈ ਆ। ਤੇ ਅੱਗੇ ਆਪਾਂ ਦੇਖਾਂਗੇ ਹਲੇ। ਹੁਣ ਇਹ 'ਚ ਹਵਾ ਹੁਵਾ ਭਰਦੇ ਆ ਤੇ ਕਰਦੇ ਆ ਇਹਨੂੰ ਸੈੱਟ ਵੈੱਟ, ਧਵਾ ਧੂ ਕੇ ਲਿਆਵਾਂਗੇ, ਫੇਰ ਕੱਢਿਆ ਕਰਾਂਗੇ ਇਹਨੂੰ ਵੀ ਬਾਹਰ, ਇਹਦੀ ਵੀ ਜ਼ਿੰਦਗੀ ਜੂਨ ਇਹਦੀ ਸੁਧਾਰੀਏ। ਨਿਬੜ ਗਿਆ ਕੰਮ? ਅੱਛਾ, ਹੁਣ ਕੱਪੜੇ ਧੋਣੇ ਆ? ਹੈਂ ਲਾਡੋ, ਕੱਪੜੇ ਧੋਣੇ ਹੁਣ ਕਿ ਪੋਚਾ ਰਹਿੰਦਾ ਹਲੇ? ਚੱਲ ਸਰਫ ਪਾ ਲਓ ਹੁਣ, ਸਰਫ ਚੱਕ ਲਓ। ਅੱਛਾ, ਝਾੜੂ ਫੇਰਨਾ ਵਾ, ਫੇਰ ਦੋ। ਪੋਚਾ ਲਾਉਣ ਤੋਂ ਬਾਅਦ ਲਾਉਣਾ ਝਾੜੂ ਹੁਣ।
ਆਹੋ, ਪੋਚੇ ਨਾਲ ਘੱਟਾ ਉੱਡ ਗਿਆ ਸੀਗਾ।
ਚਲੋ, ਇਹ ਨਿਬੜ ਗਿਆ, ਝਾੜੂ ਵੀ ਫਿਰ ਗਿਆ। ਅੱਜ ਦੀ ਵੀਡੀਓ ਸੀ ਇੱਥੇ ਤੱਕ ਦੀ। ਅੱਜ ਦੀ ਵੀਡੀਓ ਦੀ ਆਪਾਂ ਕਰਦੇ ਹਾਂ ਸਮਾਪਤੀ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਕੋਈ ਕਮੀ ਪੇਸ਼ੀ ਉਹ ਵੀ ਆਪਾਂ ਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ, ਰੱਬ ਰਾਖਾ ਸਾਰਿਆਂ ਨੂੰ।